Welcome to back my new vlog. Second vlog ਹੈ ਆਪਣਾ ਅੱਜ। ਉਹ ਪਹਿਲਾਂ ਨਾ ਥੋੜੀ ਜਿਹੀ ਆਪਾਂ ਨਾ ਘੁੱਟ ਘੁੱਟ ਚਾਹ ਪੀਂਦੇ ਆ, ਪਹਿਲਾਂ ਚਾਹ ਬਣਾਉਂਦੇ ਆ। ਚਾਹ ਹੋ ਗਈ ਆਪਣੀ ਰੈਡੀ, ਖਾਵਾਂਗੇ ਨਾਲ ਸਮੋਸਾ। ਬਹੁਤ ਟੇਸਟੀ ਬਣੀ ਆ ਚਾਹ। ਸੋ ਵਾਚ ਮੇਰੀ ਮਿਲ ਨਹੀਂ ਰਹੀ, ਮੈਨੂੰ ਲੱਗਦਾ ਹਰਮਨ ਪਾ ਗਿਆ ਹੋਇਆ, ਤੇ ਆਪਾਂ ਨੂੰ ਕਾਲ ਕਰਕੇ ਪੁੱਛ ਲੈਂਦੇ ਆ ਕਿ ਮੇਰੀ ਵਾਚ ਕਿਤੇ ਉਹਦੇ ਕੋਲ ਤਾਂ ਨਹੀਂ ਗਈ। ਸੋ ਵਾਚ ਟੇਬਲ ਤੇ ਹੀ ਕਹਿ ਰਿਹਾ ਕਿਤੇ ਪਈ ਆ, ਆ ਪਈ ਆ। ਸੋ ਆਪਣੀ ਵਾਚ ਮਿਲ ਗਈ ਹੋਈ। ਮੈਰਿਜ ਵਾਲੇ ਘਰੇ ਹੋ ਰਹੀ ਆ ਡੈਕੋਰੇਸ਼ਨ, ਤੇ ਆਪਾਂ ਹੁਣ ਨਾ ਉਧਰ ਚੱਲਦੇ ਆ। ਸੋ ਦੇਖਦੇ ਆ ਕਿੰਨੀ ਕੁ ਡੈਕੋਰੇਸ਼ਨ ਕਰ ਦਿੱਤੀ ਹੋਈ ਆ। ਸੋ ਕੱਲ ਨੂੰ ਜਾਗੋ ਆ, ਅੱਜ ਡੈਕੋਰੇਸ਼ਨ ਵਾਲੇ ਆਏ ਹੋਏ ਨੇ ਤੇ ਚੱਲਦੇ ਆ। ਸਾਰੀ ਸੜਕ ਖਰਾਬ ਕਰਕੇ ਨਾ ਗਲੀਆਂ ਦੇ ਵਿੱਚੋਂ ਹੀ ਆਉਣਾ ਪੈ ਗਿਆ। ਕਾਰ ਹੋਰ ਕਿਵੇਂ ਹੋ? ਮੁੰਡੇ ਦਾ
ਜੰਮੇ ਦੀ
ਕਿੰਨੇ ਲੈਣੇ ਕਿੰਨੇ ਆ? ਆ ਬੀਬੀਆਂ ਕੱਲ ਵੀ ਆਈਆਂ ਸੀਗੀਆਂ ਤੇ ਅੱਜ ਫੇਰ ਆ ਗਈਆਂ।
ਬੋਲਦਾ ਗਵਾਂਢੀਆਂ ਦੇ ਕਾਵਾਂ ਆਪ ਜਾ ਕੇ ਸੋਹਣਿਆ ਕਨੇਡੇ ਵਸਦਾ ਹਵੇ ਮਰੀ ਦੀਆਂ ਕਿਤੇ।
ਉਹ ਨਵੇਂ ਰੂਮ ਦੇ ਵਿੱਚ ਗੱਦੇ ਵਗੈਰਾ ਨਵੇਂ ਲਿਆਂਦੇ ਸੀਗੇ, ਉਹ ਰੱਖੇ ਆ ਬਾਹਰ।
ਇੱਕ ਮਿੰਟ ਆਹ ਐ ਛੱਡ ਲੈ।
ਹੂੰ।
ਆ ਰਹਿ ਗਿਆ ਨਾ।
ਤਿੰਨ ਹਜ਼ਾਰ ਦਾ। ਹਾਂ, ਇਹ ਤਾਂ ਲਾਉਣ ਤਿੰਨ ਹਜ਼ਾਰ ਦਾ ਇੱਕ ਪੀਸ ਲਿਖਿਆ ਹੋਇਆ ਵਾ, ਸਾਢੇ ਸੱਤ ਸੌ ਦਾ।
Sky shot. ਸੋ ਸਕਾਈ ਸ਼ਾਟ ਦਾ ਡੱਬਾ ਇਹ ਇਹ ਚਲਾਉਣੇ ਆਪਾਂ ਵਿਆਹ ਤੇ। ਫਿਰ ਬਾਹਰਲੀ ਡੈਕੋਰੇਸ਼ਨ ਦਾ ਸਮਾਨ ਆ ਗਿਆ ਹੈ ਸਾਰਾ। ਸੋ ਇਹ ਸਾਰਾ ਨਾ ਜਿਹੜਾ ਆਪਾਂ ਬਾਹਰ ਟਾ ਟੈਂਟ ਲਗਾਇਆ ਹੋਇਆ, ਇਹਦੇ ਤੇ ਸਾਰੀ ਡੈਕੋਰੇਸ਼ਨ ਹੋਣੀ ਹੈ। ਇਹਨਾਂ ਵਿੱਚ ਲਾਈਟਿੰਗ ਆ ਡੀਜੇ ਵਾਲੀ, ਤੇ ਸਮਾਨ ਆ ਰਿਹਾ ਸਾਰਾ।
ਇਹਨੂੰ ਲਾ ਦੀ ਯਾਰ, ਉੱਥੇ ਲਾ ਲਾ ਉੱਥੇ ਉਹਨਾਂ ਦੁਕਾਨ ਤੇ ਲਾ ਲਾ ਕਿ ਸ਼ਾਪਿੰਗ ਕਰ ਲਿਓ, ਜਿਹੜੀ ਕਹਿੰਦੀ ਹੈ ਕਰਨੀ ਸਾਰੀ ਕਰ ਲਓ।
ਆ ਤਾਂ ਉਹਦਾ ਮਹਿੰਦੀ ਵਾਲਾ ਵੀ ਬੈਠਾ ਸੀ, ਮਾਰਦੇ ਫਿਰਦੇ।
ਨਹੀਂ, ਇਹ ਕਹਿੰਦਾ ਵਧੀਆ ਲੈਣੀ ਆ।
ਸ਼ੀਸ਼ੇ ਨੂੰ ਕਰਨਾ ਆ ਅੰਦਰਲੀ ਸਾਈਡ ਤੋਂ ਬਲਰ। ਸੋ ਬਾਹਰਲੀ ਜਿਹੜਾ ਜ਼ਿਆਦਾ ਰੋਸ਼ਨੀ ਹੁੰਦੀ ਹੈ ਨਾ ਸੂਰਜ ਦੀ, ਉਹ ਅੰਦਰ ਆਊਗੀ ਨਹੀਂ ਗੀ।
ਆ ਨੀਚੇ ਤਾਂ ਬਥੇਰੀ ਪਈ ਹੈ।
ਸੋ ਇਹਦੇ ਨਾਲ ਰੋਸ਼ਨੀ ਨੂੰ ਨਾ ਥੋੜੀ ਜੀ ਠੱਲ ਮਿਲ ਜੂਗੀ। ਦੋਨੋਂ ਹੱਥ ਦੋਨੋਂ ਹੱਥ ਲਾ ਕੇ ਖਿੱਚ ਲੈ, ਉਧਰੋਂ ਖਿੱਚ ਤੂੰ, ਇਧਰੋਂ ਫੜ। ਵਾਹ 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 ਵਾਹ, ਬਸ ਬਸ ਬਸ, ਚੱਲ।
ਉਹ ਖਿੱਚੋ ਨਾ।
ਇਹ ਚ ਪੀਂਦੀ ਨਹੀਂ ਹੁੰਦੀ, ਇਹ ਤਾਂ ਇਹ ਤਾਂ ਲੋਕਾਂ ਵਾਸਤੇ ਹੁੰਦੀ ਆ ਪਾਣੀ।
ਆ ਫੜੀ ਗੱਤਾ ਫੜੀ, ਛੇਤੀ ਫੜ।
ਸਾਢੇ ਛੇ ਹੋ ਗਏ ਤੇ ਆਪਾਂ ਹੁਣ ਮਾੜੀ ਦੇਖਣੀ ਸੀਗੀ ਬੈਲਟ। ਸੋ ਆਪਾਂ ਬੈਲਟ ਦੇਖ ਕੇ ਆਉਂਦੇ ਆ ਕਿ ਆਪਣੀ ਜਿਹੜੀ ਬਰਾਊਨ ਕਲਰ ਦੀ ਸੀਗੀ ਉਹ ਬੈਲਟ ਆ ਗਈ ਹੋਈ ਹੈ। ਘਰ ਦੇ ਕੰਮਾਂ ਦੇ ਵਿੱਚ ਨਾ ਉਲਝੇ ਕਰਕੇ ਮਤਲਬ ਟਾਈਮ ਜ਼ਿਆਦਾ ਹੋ ਗਿਆ, ਸੋ ਥੋੜਾ ਜਿਹਾ ਹਨੇਰਾ ਪੈ ਗਿਆ ਹੋਇਆ। ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਸਵੇਰੇ, ਸਾਢੇ ਛੇ ਹੋ ਗਏ ਹੋਏ ਨੇ। ਦੇਖਦੇ ਆ ਬੈਲਟ ਆਪਣੀ ਆ ਗਈ ਹੋਈ ਆ, ਬਰਾਊਨ ਕਲਰ ਦੀ ਮੰਗਵਾਈ ਸੀ ਆਪਾਂ। ਬੈਲਟ ਆ ਗਈ।
ਇੱਕ ਮਿੰਟ ਵੀਰੇ।
ਆ ਆਈਆਂ ਨੇ ਬੈਲਟਾਂ, ਸੋ ਤਿੰਨ ਚਾਰ ਕਲਰ ਦੀਆਂ ਆਈਆਂ ਨੇ ਬੈਲਟਾਂ, ਬਟ ਪ੍ਰੋਬਲਮ ਇਹ ਆ ਕਿ ਇਹਨਾਂ ਦਾ ਜਿਹੜਾ ਪਟਾ ਆ ਸੋ ਉਹ ਬਲੈਕ ਕਲਰ ਦਾ ਹੀ ਆ ਸਾਰਿਆਂ ਦਾ। ਇਹ ਤਾਂ ਆਟੋ ਲੋਕ ਆਹ ਆਹ ਦੂਜੀ ਆ,
ਕਿਹੜੀ ਵੀਰੇ? ਆਟੋ ਲੋਕ ਆਉਂਦੀ ਸਰ। ਇਹ ਵੀ ਆਟੋ ਲੋਕ ਹੀ ਹੈ ਵੀਰੇ, ਆਟੋ ਲੋਕ ਹੀ, ਹਾਂਜੀ।
ਇਹ ਵੀ ਆਟੋ ਲੋਕ ਆ। ਇਹਨਾਂ ਦੋਨਾਂ ਵਿੱਚ ਚੂਜ਼ ਕਰਨੀ ਆ ਆਪਾਂ ਕਿਹੜੀ ਬੈਲਟ ਲੈਣੀ ਆ। ਸੋ ਮੈਨੂੰ ਤਾਂ ਉੱਪਰ ਵਾਲੀ ਵਧੀਆ ਲੱਗਦੀ ਆ, ਆ ਜਿਹੜਾ ਮਡੂਸਾ ਦਾ ਮਤਲਬ। ਸੋ Finally ਅਸੀਂ ਆਹ ਬੈਲਟ ਕੀਤੀ ਆ ਚੂਜ਼। ਸੋ ਬਰਾਊਨ ਤਾਂ ਮਿਲੀ ਨਹੀਂ, ਪਰ ਕੋਈ ਨਾ, ਆਪਾਂ ਬਲੈਕ ਨਾਲ ਹੀ ਕੰਬੀਨੇਸ਼ਨ ਬਣਾ ਲੈਣਾ ਆ। ਆਹ ਲੈ ਲਈ ਆਪਾਂ ਬੈਲਟ, ਆਟੋ ਲੋਕ ਵਾਲੀ ਆ ਇਹ। ਹਾਂਜੀ, ਤੇ ਆਹ ਸੀ ਆਪਣਾ ਅੱਜ ਦਾ ਵਲੋਗ। ਸੋ ਕਿੱਦਾਂ ਦਾ ਲੱਗਿਆ? ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।